ਨਸੇ, ਉਸ ਦੇ ਅਨੇਕਾਂ ਜਨਮਾਂ ਦੇ ਕੀਤੇ ਪਾਪ ਨਾਸ ਹੋ ਜਾਂਦੇ ਹਨ। ਸਾਧ ਸੰਗ ਕੀਰਤਨ ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨ ਆਇਆ। ਹੇ ਭਾਈ, ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਟਿਕ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਫਲ ਪ੍ਰਾਪਤ ਕਰ ਲਿਆ, ਗੁਰੂ ਸਾਧੂ ਦੀ ਸੰਗਤ ਵਿੱਚ ਟਿਕ ਕੇ ਜੀ ਸਿਫਤ ਸਲਾਹ ਦਾ ਫਲ ਪ੍ਰਾਪਤ ਕਰ ਲਿਆ, ਮਹਾਰਾਜ ਕਹਿੰਦੇ ਜਮਾਂ ਦਾ ਰਸਤਾ ਉਸ ਦੀ ਨਜ਼ਰੀ ਉਸ ਦੀ ਨਜ਼ਰ ਵੀ ਨਹੀਂ ਪਿਆ। ਉੱਧਰਲਾ ਰਸਤਾ ਤਾਂ ਉਹਨੂੰ ਧਿਆਨ 'ਚ ਹੀ ਨਹੀਂ ਆਇਆ ਫਿਰ, ਜਿਹੜਾ ਗੁਰੂ ਸਾਧੂ ਦੀ ਸੰਗਤ ਕਰਦਾ। ਜਮਾਂ ਵਾਲੇ ਰਸਤੇ ਦਾ ਕੋਈ ਖਿਆਲ ਨਹੀਂ ਉਹਨੂੰ, ਕਿਉਂਕਿ ਉਹਦੇ ਭਾਅ ਦਾ ਉਹਦੇ ਮਨ ਵਿੱਚ ਇਹ ਵਸ ਜਾਂਦਾ ਵੀ ਜਮਾਂ ਵਾਲਾ ਰਸਤਾ ਤਾਂ ਹੁੰਦਾ ਹੀ ਨਹੀਂ, ਕਿਉਂਕਿ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਵਾ ਅਤੇ ਕਰਦਾ ਅਤੇ ਧਿਆਨ ਉੱਧਰ ਹੀ ਲੱਗਾ ਰਹਿੰਦਾ। ਪ੍ਰਾਪਤ ਕਿਹੜੀ ਚੀਜ਼ ਹੁੰਦੀ ਆ? ਜੈਸਾ ਸੇਵੇ ਤੈਸਾ ਹੋਏ, ਗੁਰਬਾਣੀ ਵਿੱਚ ਪੰਕਤੀ ਆ ਜੀ। ਜਿਹੋ ਜਿਹਾ ਵੀ ਆਪਾਂ ਜਿਸ ਦਾ ਵੀ ਸੇਵਨ ਸੇਵਾਂਗੇ, ਕਿਸੇ ਨੂੰ ਧਿਆਨ ਵਿੱਚ ਰੱਖਾਂਗੇ, ਉਹ ਕੰਮ ਹੋਏਗਾ। ਗੁਰੂ ਦੇ ਗਿਆਨ ਦਾ ਧਿਆਨ ਰੱਖਾਂਗੇ, ਨਾਮ ਬਾਣੀ ਨੂੰ ਧਿਆਨ ਵਿੱਚ ਰੱਖਾਂਗੇ, ਪਰਮਾਤਮਾ ਨੂੰ ਧਿਆਨ ਵਿੱਚ ਰੱਖਾਂਗੇ, ਤਾਂ ਉਹਦਾ ਭਗਤ ਬਣ ਜਾਏਗਾ। ਜੇ ਮਾੜੇ ਖਿਆਲ ਨੇ ਮਨ ਦੇ ਵਿੱਚ, ਤਾਂ ਜੀਵਨ ਮਾੜੇ ਪਾਸੇ ਚੱਲ ਪਏਗਾ। ਮਹਾਰਾਜ ਕਹਿਣਾ ਕਰਦੇ ਨੇ, ਜਮ ਕਾ ਮਾਰਗ ਦ੍ਰਿਸ਼ਟ ਨ ਆਇਆ, ਮਨ ਬਚ ਕਰਮ ਗੋਬਿੰਦ ਆਧਾਰ, ਤਾਂ ਤੇ ਛੁੱਟਿਓ ਬਿਖ ਸੰਸਾਰ। ਹੇ ਭਾਈ, ਜਿਸ ਮਨੁੱਖ ਨੇ ਆਪਣੇ ਮਨ ਦਾ, ਆਪਣੇ ਬੋਲਾਂ ਦਾ, ਆਪਣੇ ਕੰਮਾਂ ਦਾ ਆਸਰਾ ਪਰਮਾਤਮਾ ਦੇ ਨਾਮ ਨੂੰ ਬਣਾ ਲਿਆ, ਮਹਾਰਾਜ ਕਹਿੰਦੇ ਤਾਂ ਤੇ ਛੁੱਟਿਓ ਬਿਖ ਸੰਸਾਰ, ਉਸ ਤੋਂ ਸੰਸਾਰ ਦਾ ਮੋਹ ਪਰੇ ਹਟ ਗਿਆ, ਉਸ ਤੋਂ ਵਿਕਾਰਾਂ ਦਾ ਮੋਹ ਜ਼ਹਿਰ ਪਰੇ ਰਹਿ ਗਿਆ, ਜੋ ਮਨੁੱਖ ਦੇ ਆਤਮਿਕ ਜੀਵਨ ਨੂੰ ਮਾਰ ਮੁਕਾਉਂਦਾ ਸੀ, ਜੋ ਆਤਮਿਕ ਜੀਵਨ ਨੂੰ ਮਾਰ ਮੁਕਾਉਂਦਾ ਸੀ, ਦੁਨੀਆ ਵਾਲਾ ਮੋਹ ਦੂਰ ਹੋ ਗਿਆ। ਮਹਾਰਾਜ ਕਹਿੰਦੇ। ਅੱਗੇ ਸਤਿਗੁਰੂ ਕਹਿੰਦੇ ਨੇ, ਕਰ ਕਿਰਪਾ ਪ੍ਰਭ ਕੀਨੋ ਆਪਣਾ, ਨਾਨਕ ਜਾਪ ਜਪੇ ਹਰ ਜਪਨਾ। ਮਿਹਰ ਕਰਕੇ ਪ੍ਰਭੂ ਜੀ ਨੇ ਜਿਸ ਮਨੁੱਖ ਨੂੰ ਆਪਣਾ ਬਣਾ ਲਿਆ, ਮਹਾਰਾਜ ਕਹਿੰਦੇ ਨੇ ਹੇ ਨਾਨਕ, ਉਹ ਮਨੁੱਖ ਸਦਾ ਪ੍ਰਭੂ ਦਾ ਜਾਪ ਜਪਦਾ ਹੈ, ਪ੍ਰਭੂ ਦਾ ਭਜਨ ਕਰਦਾ ਹੈ, ਜਿਹਦੇ ਤੇ ਕਿਰਪਾ ਹੁੰਦੀ ਆ। ਤੇ ਕਿਰਪਾ ਆਪਾਂ ਲੈਣੀ ਆ ਜੀ, ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠਣਾ, ਗੁਰੂ ਦੀ ਗੱਲ ਸੁਣਨੀ ਆ। ਹੁਣ ਤਾਂ ਸੌਖਾ, ਨੈੱਟ ਤੇ ਪਿਆ ਬਹੁਤ ਖਜ਼ਾਨਾ ਪਿਆ ਜੀ ਨੈੱਟ ਤੇ, ਗੁਰੂ ਪ੍ਰੇਮ ਵਾਲਿਆਂ ਨੇ, ਗੁਰੂ ਪਿਆਰ ਵਾਲਿਆਂ ਨੇ ਬਹੁਤ ਸਾਰਾ ਨੈੱਟ ਤੇ ਪਾਇਆ ਹੋਇਆ। ਕੀਰਤਨ, ਕਥਾ, ਸ਼ਬਦ ਵਿਚਾਰ, ਇਤਿਹਾਸ ਸੁਣ ਸਕਦੇ ਹਾਂ ਆਪਾਂ ਨੈੱਟ ਤੇ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਗੌੜੀ ਮਹੱਲਾ ਪੰਜਵਾਂ। ਪਉ ਸਰਨਾਈ ਜਿਨ ਹਰ ਜਾਤੇ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਹਰੀ ਪ੍ਰਭੂ ਪਰਮਾਤਮਾ ਨੂੰ ਜਾਣਿਆ ਨਾ, ਜਿਸ ਮਨੁੱਖ ਨੇ ਪਰਮਾਤਮਾ ਨਾਲ ਜਾਣ ਪਛਾਣ ਪਾ ਲਈ ਹੈ, ਉਸ ਦੀ ਸ਼ਰਨ ਪਿਆ ਰਹੋ। ਜਾਣ ਪਛਾਣ ਕਿਹਨੇ ਪਾਈ ਆ? ਗੁਰੂ ਸ਼ਬਦ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਇਹਦੇ ਸ਼ਰਨੀ ਪਏ ਰਹੀਏ ਭਾਈ ਆ ਕੇ, ਗੁਰੂ ਦਾ ਦੁਆਰਾ ਛੱਡ ਕੇ ਨਾ ਕਿਸੇ ਪਾਸੇ ਜਾਈਏ। ਮਨ ਤਨ ਸੀਤਲ ਚਰਨ ਹਰ ਰਾਤੇ, ਕਿਉਂਕਿ ਪ੍ਰਭੂ ਚਰਨਾਂ ਵਿੱਚ ਪਿਆਰ ਪਾਇਆ ਮਨ ਸ਼ਾਂਤ ਹੋ ਜਾਂਦਾ ਹੈ, ਸਰੀਰ ਭਾਵ ਹਰੇਕ ਇੰਦਰਾ ਸ਼ਾਂਤ ਹੋ ਜਾਂਦਾ ਹੈ। ਅੱਖਾਂ ਵੀ ਚੰਗਾ ਦੇਖਣ ਲੱਗ ਜਾਣਗੀਆਂ, ਟਿਕਾਅ ਵਿੱਚ ਆ ਜਾਣਗੀਆਂ, ਕੰਨ ਵੀ ਚੰਗਾ ਸੁਣਨਗੇ, ਜੀਭ ਵੀ ਚੰਗਾ ਬੋਲੇਗੀ, ਹੱਥ ਪੈਰ ਵੀ ਸੱਚਾ ਸੁੱਚਾ ਕਾਰੋ ਵਿਹਾਰ ਕਰੇਗਾ ਇਮਾਨਦਾਰੀ ਨਾਲ, ਪੈਰ ਵੀ ਚੰਗੇ ਪਾਸੇ ਚੱਲਣਗੇ, ਫੇਰ ਨਹੀਂ ਐਵੇਂ ਤੁਰਿਆ ਫਿਰਦਾ ਇੱਧਰ ਉੱਧਰ ਗੇੜੇ ਖਾਂਦਾ। ਕਦੋਂ ਭੈ ਭੰਜਨ ਪ੍ਰਭ ਮਨ ਮੇ ਵਸਾਈ। ਜਿਹੜੇ ਮਨੁੱਖ ਸਾਰੇ ਡਰਾਂ ਦੇ ਨਾਸ ਕਰਨ ਵਾਲੇ ਪ੍ਰਭੂ ਨੂੰ ਆਪਣੇ ਮਨ ਵਿੱਚ ਨਹੀਂ ਵਸਾਉਂਦੇ, ਡਰਪਤ ਡਰਪਤ ਜਨਮ ਬਹੁਤ ਜਾਈ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਨਾਮ, ਗੁਰੂ ਦਾ ਸਿਧਾਂਤ ਆਪਣੇ ਹਿਰਦੇ ਘਰ ਵਿੱਚ ਨਹੀਂ ਵਸਾਇਆ, ਉਹਨਾਂ ਦੇ ਅਨੇਕ ਜਨਮ ਇਹਨਾਂ ਡਰਾਂ ਤੋਂ ਕੰਬਦਿਆਂ ਹੀ ਬੀਤ ਜਾਂਦੇ ਹਨ। ਡਰ ਡਰ ਮਰਦੇ ਆ ਨਾ ਲੋਕ। ਮੇਰਾ ਪ੍ਰੈਕਟੀਕਲ ਆ ਜੀ, ਮੈਂ ਚੱਲ ਲੋਕਾਂ ਨੂੰ ਨਹੀਂ ਕਹਿੰਦਾ, ਮੈਂ ਆਪਦੇ ਆਪ ਨੂੰ ਕਹਿੰਦਾ ਵੀ ਜਿੰਨਾ ਚਿਰ ਗੁਰੂ ਦੇ ਗਿਆਨ ਨਾਲ ਨਹੀਂ ਸੀ ਜੁੜੇ, ਬਾਣੀ ਨਾਲ ਨਹੀਂ ਸੀ ਜੁੜੇ, ਡਰ ਡਰ ਕੇ ਹੀ ਮਰਦੇ ਸੀ। ਅੱਜ ਸ਼ਨੀਵਾਰ ਆ, ਅੱਜ ਮੰਗਲ ਗ੍ਰਹਿ ਆ, ਵੀਰਵਾਰ ਆ, ਚੌਂਕੀ ਭਰਨੀ ਸੀ, ਆ ਫਲਾਨੀ ਨਿਆਜ਼ ਦੇਣੀ ਸੀ, ਉਹ ਰੋਟ ਚੜਾਉਣਾ ਸੀ, ਉਹ ਬੋਕ ਚੜਾਉਣਾ ਸੀ, ਬੜਾ ਕੁਛ ਸੀਗਾ ਜੀ। ਇੰਨਾ ਜ਼ਿੰਦਗੀ ਡਰ ਡਰ ਕੇ ਕੱਟੀ ਆ ਨਾ, ਬੱਤੀ ਤੇਤੀ ਸਾਲ, ਪੈਂਤੀ ਸਾਲ ਹੀ ਕਹਿ ਲਓ ਤੁਸੀਂ, ਕਿਉਂਕਿ ਬਚਪਨ ਦੇ ਵਿੱਚ ਹੀ ਤੋਰਤਾ ਨਾ ਜਿੱਧਰ ਨੂੰ ਤੁਰੇ ਹੋਏ ਸੀ ਘਰ ਦੇ, ਵੀ ਚੱਲ ਬਈ ਜੰਡ ਤੇ ਤੇਲ ਪਾਇਆ, ਅੱਜ ਐਤਵਾਰ ਆ, ਅੱਜ ਮੰਗਲਵਾਰ ਆ, ਵੀ ਅੱਜ ਮਾਤਾ ਦੀ ਜੋਤ ਜਗਾ ਦੀ, ਵੀ ਅੱਜ ਵੀਰਵਾਰ ਆ, ਪੀਰਾਂ ਦੇ ਚਿਰਾਗ ਜਗਾ ਦੀ, ਚੌਂਕੀ ਜਾ ਆਈ, ਨਿਗਾਹੇ ਜਾ ਵੜਾ, ਕਿਤੇ ਕੋਟਲੇ ਜਾ ਵੜਾ, ਇੱਧਰ ਤੁਰੇ ਫਿਰਦੇ ਸੀ ਭੁੱਲੇ ਭਟਕੇ।
ਇਹ ਤਾਂ ਭਲਾ ਹੋਵੇ ਟਾਈਮ ਟੀਵੀ ਵਾਲਿਆਂ ਦਾ, ਜਿਨ੍ਹਾਂ ਨੇ ਲਾਈਵ ਸਾਨੂੰ ਟਾਈਮ ਟੀਵੀ ਤੇ ਕਥਾ ਵਿਚਾਰ ਪਹੁੰਚਾਈ ਸਾਡੇ ਘਰ ਘਰ। ਉੱਥੇ ਸਰਬਜੀਤ ਸਿੰਘ ਧੁੰਦੇ ਹੋਣੀ ਤੇ ਚੰਗੇ ਚੰਗੇ ਪ੍ਰਚਾਰਕ ਆਉਂਦੇ ਸੀ, ਹੁਣ ਵੀ ਬਹੁਤ ਵਧੀਆ ਪ੍ਰਚਾਰ ਹੁੰਦਾ ਉੱਥੇ। ਪਰ ਉਦੋਂ ਫਿਰ ਮੈਂ ਉਹਨਾਂ ਨੂੰ ਸੁਣਦਾ ਰਿਹਾ ਤੇ ਮੇਰਾ ਜੀਵਨ ਬਦਲਿਆ ਜਦੋਂ ਗੁਰਬਾਣੀ ਦੀ ਵਿਚਾਰ ਸੁਣੀ। ਨਹੀਂ ਤਾਂ ਡਰ ਡਰ ਕੇ ਜੀਵਨ ਬਤੀਤ ਕੀਤਾ ਜੀ। ਜਦੋਂ ਦੀ ਸਤਿਗੁਰਾਂ ਦੀ ਕਿਰਪਾ ਸਦਕਾ ਜਦੋਂ ਦੀ ਆਪਾਂ ਨਾਮ ਬਾਣੀ ਨਾਲ ਜੁੜੇ ਹਾਂ, ਉਦੋਂ ਦੇ ਸਾਰੇ ਮਨ ਦੇ ਵਿੱਚੋਂ ਡਰ ਡਹਿਲ ਨਿਕਲ ਗਏ। ਐਨ ਪੂਰਾ ਸੌਖਾ ਜੀਵਨ ਹੈ, ਕਿਉਂਕਿ ਗੁਰੂ ਤੋਂ ਸਮਝ ਆ ਗਈ ਵੀ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਤੁਰੇ ਫਿਰਦੇ ਸੀ ਆਈਂ ਧੂੜ ਧੁੱਪ ਧੱਕੇ ਖਾਂਦੇ, ਫਲਾਨਿਆਂ ਬਾਬਿਆ, ਢਮਕੜਿਆ ਬਾਬਿਆ, ਫਲਾਨਿਆਂ ਫਲਾਨੀਏ ਦੇਵੀਏ, ਠੀਕ ਹੈ ਜੀ। ਆਏਂ ਮਤਲਬ ਕਰਦੇ ਕਰਦੇ ਅਸੀਂ ਤੁਰੇ ਫਿਰਦੇ ਸੀ। ਹੁਣ ਗੁਰੂ ਦਾ ਗਿਆਨ ਆ ਗਿਆ ਵੀ ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਈ। ਇਹ ਸਮਝ ਆ ਗਈ ਗੁਰੂ ਤੋਂ ਵੀ ਇੱਕੋ ਇੱਕ ਪ੍ਰਭੂ ਪਰਮਾਤਮਾ ਹੀ ਤੈਨੂੰ ਪੈਦਾ ਕਰਨ ਵਾਲਾ, ਤੇਰੀ ਸਾਂਭ ਸੰਭਾਲ ਕਰਨ ਵਾਲਾ ਹੈ ਹੀ ਇੱਕੋ ਅਕਾਲ ਪੁਰਖ ਵਾਹਿਗੁਰੂ। ਹੁਣ ਜੇ ਆਕਸੀਜਨ ਕਹੀਏ ਤਾਂ ਆਕਸੀਜਨ ਕੋਈ ਦੇਵੀ ਦੇਵਤਾ ਜਾਂ ਬਾਬਾ ਪੀਰ ਦੇ ਦੂ? ਅੱਖਾਂ ਕਿਹਨੇ ਦਿੱਤੀਆਂ, ਸਰੀਰ ਕਿਹਨੇ ਦਿੱਤਾ? ਇਹ ਸਮਝ 'ਚ ਆ ਗਈ ਗੱਲ ਵੀ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ, ਉਹਦੇ ਗੁਣ ਗਾ ਭਾਈ ਗੁਰਬਾਣੀ ਰਾਹੀਂ। ਜਦੋਂ ਤੂੰ ਗੁਰਬਾਣੀ ਨਾਲ ਜੁੜ ਗਿਆ, ਉਦੋਂ ਪ੍ਰਭੂ ਪਰਮਾਤਮਾ ਨਾਲ ਜੁੜ ਗਿਆ। ਬਸ ਇਹ ਮਨ ਨੂੰ ਤਸੱਲੀ ਹੋ ਗਈ, ਸਾਰੇ ਘਰ ਪਰਿਵਾਰ ਦੇ ਵਿੱਚੋਂ ਇਹ ਕੂੜ ਕਬਾੜ ਨਿਕਲ ਗਿਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਡਰਪਟ ਡਰਪਤ ਡਰਪਤ ਜਨਮ ਬਹੁਤ ਜਾਈ। ਤੇਤੀ ਪੈਂਤੀ ਸਾਲ ਡਰ ਡਰ ਕੇ ਜਨਮ ਚਲਿਆ ਗਿਆ। ਹੁਣ ਵਾਹਿਗੁਰੂ ਦੀ ਕਿਰਪਾ ਸਦਕਾ ਪੰਦਰਾਂ ਅਠਾਰਾਂ ਵੀਹ ਸਾਲ ਹੋਣ ਵਾਲੇ ਨੇ। ਬੜਾ ਸੁੱਖ ਦਾ ਜੀਵਨ ਹੈ, ਬੜਾ ਸੌਖਾ ਜੀਵਨ ਹੈ ਵਾਹਿਗੁਰੂ ਦੀ ਕਿਰਪਾ ਨਾਲ। ਕਿਉਂ? ਮਨ ਦੇ ਵਿੱਚ ਕੋਈ ਡਰ ਭੈ ਨਹੀਂ ਰਿਹਾ ਵੀ ਕੋਈ ਬਾਬਾ ਪੀਰ ਜਾਂ ਦੇਵੀ ਦੇਵਤਾ ਤੈਨੂੰ ਤੰਗ ਕਰ ਦੂ ਆ ਕੇ। ਅੱਗੇ ਐਂ ਡਰ ਡਰ ਮਰੀ ਜਾਂਦੇ ਸੀ। ਇਹ ਵਿੱਚੋਂ ਗੱਲ ਆ ਗਈ ਜੀ, ਆ ਪੰਕਤੀ ਆਈ ਆ, ਡਰਪਤ ਡਰਪਤ ਜਨਮ ਬਹੁਤ ਜਾਈ। ਉਹ ਫਿਰ ਆਪਦਾ ਪ੍ਰੈਕਟੀਕਲ ਦੱਸਣਾ ਪੈ ਜਾਂਦਾ ਵੀ ਇਹ ਪੰਕਤੀ ਸਹੀ ਆ, ਸਾਡੇ ਤੇ ਢੁੱਕਦੀ ਹੈ। ਗੁਰਬਾਣੀ ਦੀ ਪੰਕਤੀ ਹੈ, ਢੁੱਕਦੀ ਸੀ ਸਾਡੇ ਤੇ, ਮੈਂ ਤਾਂ ਬੈਕਗਰਾਉਂਡ ਦੱਸੀ ਆਪਦੀ। ਮਹਾਰਾਜ ਕਹਿੰਦੇ ਉਹਨਾਂ ਦੇ ਅਨੇਕਾਂ ਜਨਮ ਇਹਨਾਂ ਡਰਾਂ ਤੋਂ ਕੰਬਦਿਆਂ ਹੀ ਬੀਤ ਜਾਂਦੇ ਹਨ, ਕੰਬਦੇ ਹੀ ਬੀਤ ਗਏ। ਚਲੋ ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਰਹਾਉ ਵਾਲਾ ਬੰਦ ਆ, ਜਾ ਕੇ ਹਿਰਦੈ ਬਸਿਓ ਹਰ ਨਾਮ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਪੈਂਦਾ ਹੈ, ਸਗਲ ਮਨੋਰਥ ਤਾਂ ਕੇ ਪੂਰਨ ਕਾਮ, ਉਸ ਦੇ ਸਾਰੇ ਕੰਮ, ਸਾਰੇ ਮਨੋਰਥ ਸਫਲ ਹੋ ਜਾਂਦੇ ਹਨ।
ਕਿਉਂਕਿ ਮਨ ਚੜ੍ਹਦੀ ਕਲਾ ਵਿੱਚ ਰਹਿਣ ਲੱਗ ਗਿਆ ਤੇ ਮਨ ਨੂੰ ਵਿਸ਼ਵਾਸ ਆ ਵੀ ਇਹ ਕੰਮ ਹੋ ਹੀ ਜਾਣਾ। ਦੁਨਿਆਵੀ ਜਿਹੜਾ ਜੀਵ ਆਤਮਾ ਦਾ ਕੰਮ ਆ, ਜੀਵ ਆਤਮਾ ਦੇ ਕੰਮ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਹੀ ਆਉਣਾ, ਬੰਦਗੀ ਗੁਰੂ ਦੀ। ਅੱਗੇ ਸਤਿਗੁਰੂ ਕਹਿੰਦੇ ਨੇ, ਜਨਮ ਜਰਾ ਮਿਰਤ ਜਿਸ ਵਾਸ। ਹੇ ਭਾਈ, ਸਾਡਾ ਜਿਉਣਾ, ਸਾਡਾ ਬੁਢੇਪਾ ਤੇ ਸਾਡੀ ਮੌਤ ਜਿਸ ਪ੍ਰਮਾਤਮਾ ਦੇ ਵੱਸ ਵਿੱਚ ਹੈ, ਸੋ ਸਮਰੱਥ ਸਿਮਰ ਸਾਸ ਗਰਾਸ। ਮਹਾਰਾਜ ਕਹਿੰਦੇ ਉਸ ਸਮਰੱਥ ਨੂੰ, ਉਸ ਸਭ ਤਾਕਤਾਂ ਦੇ ਮਾਲਕ ਪ੍ਰਭੂ ਨੂੰ ਹਰੇਕ ਸਾਹ ਦੇ ਨਾਲ ਤੇ ਹਰੇਕ ਗਰਾਈ ਦੇ ਨਾਲ ਸਿਮਰਦਾ ਰਹੇ। ਸਾਸ ਗਰਾਸ ਵੀ ਸਾਹ ਲੈਂਦਾ ਵੀ ਤੇ ਖਾਂਦਾ ਪੀਂਦਾ ਵੀ, ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ। ਮੀਤ ਸਾਜਨ ਸਖਾ ਪ੍ਰਭ ਏਕ। ਹੇ ਜੀਵ, ਉਸ ਮਾਲਕ ਪ੍ਰਭੂ ਦਾ ਨਾਮ ਹੀ ਸਾਡੀ ਜ਼ਿੰਦਗੀ ਦਾ ਆਸਰਾ ਹੈ। ਕਿਹੜਾ? ਜਿਹੜਾ ਸਾਨੂੰ ਪੈਦਾ ਕਰਕੇ ਸਾਡੀ ਸਾਂਭ ਸੰਭਾਲ ਕਰਨ ਵਾਲਾ, ਇਹਨੂੰ ਸੱਜਣ ਮੀਤ ਬਣਾ ਲਾ। ਮਹਾਰਾਜ ਕਹਿੰਦੇ ਸੱਜਾ ਮਿ ਸੱਚਾ ਮੀਤ ਸੱਜਣ ਤੇਰਾ ਗੁਰੂ ਦਾ ਗਿਆਨ ਹੈ, ਪ੍ਰਭੂ ਪਰਮਾਤਮਾ ਦਾ ਨਾਮ। ਮੀਤ ਸਾਜਨ ਸਖਾ ਪ੍ਰਭ ਏਕ, ਨਾਮ ਸੁਆਮੀ ਕਾ ਨਾਨਕ ਟੇਕ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਇੱਕ ਪ੍ਰਮਾਤਮਾ ਹੀ ਸਾਡੇ ਜੀਵ ਦਾ ਮਿੱਤਰ ਸੱਜਣ ਹੈ, ਸਾਥੀ ਹੈ। ਹੋਰ ਨਾ ਕਿਸੇ ਨੂੰ ਐਵੇਂ ਬਣਾਉਂਦਾ ਫਿਰੀਂ ਭਾਈ, ਜੇ ਬਣਾਏ ਆ ਤਾਂ ਛੱਡ ਦੇ। ਇਹ ਨਿਮਾਣੇ ਜਿਹੇ ਸਿੱਖੜੇ ਨੇ ਛੱਡੇ ਆ ਜੀ, ਬੜੇ ਸੱਜਣ ਮਿੱਤਰ ਬਣਾਏ ਸੀ। ਕੋਟਲੇ ਵਾਲਾ, ਲਾਲਾਂ ਵਾਲਾ, ਫਲਾਨਾ ਢਮਕੜਾ, ਜੰਡ ਵਾਲਾ, ਬੜੇ ਗਿਣੇ ਨਹੀਂ ਸੀ ਜਾਂਦੇ ਬਾਬੇ, ਇੰਨੇ ਸੀ ਗਿਣੇ ਨਹੀਂ ਸੀ ਜਾਂਦੇ। ਕਿਉਂਕਿ ਮੈਂ ਹੁਣ ਗੁਰੂ ਦੀ ਹਜ਼ੂਰੀ ਵਿੱਚ ਨਾਂ ਨਹੀਂ ਲੈ ਸਕਦਾ ਉਹਨਾਂ ਦਾ, ਮੈਂ ਇੰਨੇ ਇੰਨਿਆਂ ਨੂੰ ਮੰਨਦੇ ਸੀ ਅਸੀਂ। ਬਸ ਗੁਰੂ ਨੇ ਕਿਰਪਾ ਕੀਤੀ, ਗੁਰੂ ਦਾ ਗਿਆਨ ਪੱਲੇ ਆਇਆ। ਜੀਂਦੇ ਰਹਿਣ ਭਾਈ ਸਰਬਜੀਤ ਸਿੰਘ ਧੁੰਦੇ ਹੋਣੀ, ਭਾਈ ਪੰਥਪ੍ਰੀਤ ਹੋਣੀ, ਚੰਗੇ ਚੰਗੇ ਪ੍ਰਚਾਰਕ ਸਾਹਿਬ ਤੇਗ ਸਿੰਘ ਹੋਣੀ, ਬੜੇ ਭਾਈ ਗਿਆਨੀ ਹਰਨਾਮ ਸਿੰਘ ਹੋਣੀ, ਇਹਨਾਂ ਨੂੰ ਮੈਂ ਸੁਣਦਾ ਰਿਹਾ ਤੇ ਜੀਵਨ ਚੇਂਜ ਹੋਇਆ। ਇਹਨਾਂ ਦੀ ਸਾਰੀ ਜਿੰਨਾ ਚਿਰ ਸੰਸਾਰ ਰਹੇ ਇਹਨਾਂ ਦੀ ਕੁੱਲ ਚੱਲਦੀ ਰਹੇ ਤੇ ਇਹਨਾਂ ਦੀ ਕੁੱਲ ਦੇ ਵਿੱਚ ਪ੍ਰਚਾਰਕ ਪੈਦਾ ਹੁੰਦੇ ਰਹਿਣ, ਇਹ ਮੇਰੀ ਅਰਦਾਸ ਹੈ ਗੁਰੂ ਦੇ ਚਰਨਾਂ ਵਿੱਚ ਵੀ ਜਿਨ੍ਹਾਂ ਤੋਂ ਗੁਰੂ ਦਾ ਗਿਆਨ ਸੁਣਿਆ, ਬਾਣੀ ਸੁਣੀ ਤੇ ਸਾਡਾ ਵੀ ਜੀਵਨ ਚੇਂਜ ਹੋਇਆ।
ਅਸੀਸ ਆ ਮੇਰੀ ਇਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਸਦਕਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਇੱਕ ਪ੍ਰਮਾਤਮਾ ਹੀ ਸਾਡਾ ਜੀਵਾਂ ਦਾ ਮਿੱਤਰ ਹੈ, ਸੱਜਣ ਹੈ, ਸਾਥੀ ਹੈ। ਬਸ ਗੁਰੂ ਦੇ ਗਿਆਨ ਨਾਲ ਜੁੜ ਜਾ ਭਾਈ। ਗਿਆਨ ਨਾਲ ਜੁੜ ਗਿਆ, ਨਾਮ ਬਾਣੀ ਨਾਲ ਜੁੜ ਗਿਆ, ਤੇਰਾ ਜੀਵਨ ਸਫਲ। ਅਗਲਾ ਸ਼ਬਦ ਮਹਾਰਾਜ ਕਹਿੰਦੇ, ਗਉੜੀ ਮਹੱਲਾ ਪੰਜਵਾਂ। ਬਾਹਰ ਰਾਖਿਓ ਹਿਰਦੇ ਸੰਭਾਲ, ਘਰ ਆਏ ਗੋਬਿੰਦ ਲੈ ਨਾਲ। ਵਾਹਿਗੁਰੂ ਵਾਹਿਗੁਰੂ। ਹੇ ਭਾਈ, ਜਗਤ ਨਾਲ ਕਾਰ ਵਿਹਾਰ ਕਰਦਿਆਂ ਸੰਤ ਜਨਾਂ ਨੇ ਗੋਬਿੰਦ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਿਆ ਹੁੰਦਾ ਹੈ। ਰਹਿਣਾ ਆਪਾਂ ਸੰਸਾਰ ਵਿੱਚ ਹੀ ਹੈ, ਕਿਉਂ ਸੰਸਾਰ ਤੋਂ ਵੱਖਰੇ ਤਾਂ ਆਪਾਂ ਰਹਿ ਨਹੀਂ ਸਕਦੇ, ਰਹਿਣਾ ਵਿੱਚ ਹੀ ਆ, ਕਮਲ ਦੇ ਫੁੱਲ ਦੀ ਤਰ੍ਹਾਂ। ਜਿਵੇਂ ਕਮਲ ਦਾ ਫੁੱਲ ਚਿੱਕੜ 'ਚ ਰਹਿੰਦਾ ਤੇ ਆਪਣੀਆਂ ਪੰਖੜੀਆਂ ਨੂੰ ਚਿੱਕੜ ਲੱਗਣ ਨਹੀਂ ਦਿੰਦਾ, ਇਸੇ ਤਰ੍ਹਾਂ ਹੀ ਗੁਰੂ ਦਾ ਪਿਆਰਾ ਰੱਬ ਦਾ ਭਗਤ ਆ ਜਿਹੜਾ, ਰਹਿਣਾ ਸੰਸਾਰ ਵਿੱਚ ਹੀ ਆ, ਪਰ ਸੰਸਾਰ ਵਾਲੀਆਂ ਰੋਹ ਰੀਤੀਆਂ ਰਿਵਾਜਾਂ ਤੋਂ ਨਿਰਲੇਪ ਰਹਿਣਾ, ਉਸ ਪ੍ਰਭੂ ਪਰਮਾਤਮਾ ਨੂੰ ਹਿਰਦੇ ਘਰ ਵਿੱਚ ਵਸਾ ਕੇ ਰੱਖਣਾ, ਰਹਿਣਾ ਸੰਸਾਰ ਵਿੱਚ ਹੀ ਹੈ। ਮਹਾਰਾਜ ਕਹਿੰਦੇ ਨੇ, ਹੇ ਭਾਈ, ਜਗਤ ਨਾਲ ਕਾਰ ਵਿਹਾਰ ਕਰਦਿਆਂ ਸੰਤ ਜਨਾਂ ਨੇ ਗੋਬਿੰਦ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਿਆ ਹੁੰਦਾ ਹੈ। ਭਗਤ ਪਿਆਰੇ, ਰੱਬ ਦੇ ਪਿਆਰੇ, ਗੁਰੂ ਸਿੱਖ ਪਿਆਰੇ, ਇਹ ਸੰਭਾਲ ਕੇ ਰੱਖਦੇ ਨੇ। ਫਿਰ ਘਰ ਆਏ ਗੋਬਿੰਦ ਲੈ ਨਾਲ। ਗੋਬਿੰਦ ਮੈਨੇ, ਗੋ ਮੈਨੇ ਧਰਤੀ ਤੇ ਬਿੰਦ ਮੈਨੇ ਪਤੀ ਪਰਮਾ ਪਤੀ ਪਰਮੇਸ਼ਰ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ ਕਹਿ ਲੋ ਸਿੱਧਾ, ਜਿਹਨੂੰ ਆਪਾਂ ਵਾਹਿਗੁਰੂ ਕਹਿੰਦੇ ਆ, ਉਹ ਧਰਤੀ ਦਾ ਮਾਲਕ। ਮਹਾਰਾਜ ਕਹਿੰਦੇ ਉਸ ਗੋਬਿੰਦ ਨੂੰ ਸੰਤ ਜਨ ਆਪਣੇ ਹਿਰਦੇ ਘਰ ਵਿੱਚ ਸਦਾ ਆਪਣੇ ਨਾਲ ਰੱਖਦੇ ਹਨ। ਹਰ ਹਰ ਨਾਮ ਸੰਤਨ ਕੇ ਸੰਗ। ਹੇ ਭਾਈ, ਪ੍ਰਮਾਤਮਾ ਦਾ ਨਾਮ ਸਦਾ ਸੰਤ ਜਨਾਂ ਦੇ ਹਿਰਦੇ ਵਿੱਚ ਵਸਦਾ ਹੈ। ਸੰਤ ਜਨ ਕੌਣ ਆ? ਸਤਸੰਗੀ ਭੈਣ ਭਾਈ ਆਪਾਂ ਜਿੰਨੇ ਵੀ ਆ ਸਤਸੰਗ ਕਰਦੇ ਆ, ਗੁਰੂ ਦੀ ਗੱਲ ਸੁਣਦੇ ਆ, ਪ੍ਰਮਾਤਮਾ ਦਾ ਨਾਮ ਜਪਦੇ ਆ। ਹੁਣ ਲੰਬਿਆਂ ਚੋਲਿਆਂ ਵੱਲੀ ਤੇ ਭਗਵਿਆਂ ਵੱਲੀ ਨਾ ਧਿਆਨ ਚਲਿਆ ਜਾਵੇ ਵੀ ਉਹਨਾਂ ਸੰਤਾਂ ਕੋਲੇ ਆ ਰੱਬ। ਨਹੀਂ ਭਾਈ, ਸਾਨੂੰ ਸੰਗਤ ਨੂੰ ਆਖਿਆ ਮਹਾਰਾਜ ਨੇ ਸੰਤ ਜਨ, ਜਿਹੜੇ ਸੰਤ ਸਤਸੰਗੀ ਹੈ, ਗੁਰੂ ਦੀ ਸੰਗਤ ਕਰਦੇ ਨੇ, ਜਿਹੜੇ ਨਾਮ ਬਾਣੀ ਨਾਲ ਜੁੜੇ ਹੋਏ ਨੇ। ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦਾ ਨਾਮ ਸਦਾ ਸੰਤ ਜਨਾਂ ਦੇ ਹਿਰਦੇ ਵਿੱਚ ਵਸਿਆ ਰਹਿੰਦਾ ਹੈ, ਵਸਦਾ ਹੈ। ਉਹ ਸੰਤ ਕੁੜਤੇ ਪਜਾਮੇ ਵਾਲਾ ਵੀ ਹੋ ਸਕਦਾ, ਖੇਤਾਂ ਵਿੱਚ ਕੰਮ ਕਰਨ ਵਾਲਾ ਵੀ ਹੋ ਸਕਦਾ, ਦਿਹਾੜੀ ਕਰਨ ਵਾਲਾ ਵੀ ਹੋ ਸਕਦਾ, ਦੁਕਾਨ ਤੇ ਬੈਠਾ ਵੀ ਸੰਤ ਹੋ ਸਕਦਾ, ਜਿਹੜਾ ਇਮਾਨਦਾਰੀ ਦੇ ਨਾਲ ਆਪਣਾ ਕਾਰੋਬਾਰ ਕਰਦਾ।
ਇਹ ਖਿਆਲ ਰੱਖਿਓ, ਧਿਆਨ ਰੱਖਿਓ। ਇਹ ਮਹਾਰਾਜ ਕਹਿੰਦੇ ਮਨ ਤਨ ਰਾਤਾ ਰਾਮ ਕੇ ਰੰਗ। ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਸੰਤ ਜਨਾਂ ਦਾ ਮਨ ਰੰਗਿਆ ਰਹਿੰਦਾ ਹੈ। ਤਨ ਭਾਵ ਹਰੇਕ ਗਿਆਨ ਇੰਦਰਾ ਰੰਗਿਆ ਰਹਿੰਦਾ ਹੈ। ਅੱਖਾਂ ਚੰਗਾ ਦੇਖਦੀਆਂ ਨੇ, ਕੰਨ ਚੰਗਾ ਸੁਣਦੇ ਨੇ, ਜੀਭ ਚੰਗਾ ਬੋਲਦੀ ਆ। ਇਹ ਸਾਡੇ ਗਿਆਨ ਇੰਦਰੇ ਨੇ, ਇਹ ਵੀ ਨਿਮਰਤਾ ਵਿੱਚ ਆ ਜਾਂਦੇ, ਇਹਨਾਂ ਵਿੱਚ ਵੀ ਗੁਰੂ ਦਾ ਗਿਆਨ ਵਸਦਾ। ਫਿਰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਇਹ ਅੱਖਾਂ ਮਾੜਾ ਨਹੀਂ ਤੱਕਦੀਆਂ, ਭੈਣ ਆ ਚਾਹੇ ਭਾਈ ਆ, ਵਿਕਾਰੀ ਬਿਰਤੀ ਨਹੀਂ ਹੁੰਦੀ। ਕੰਨਾਂ ਨਾਲ ਗੰਦ ਨਹੀਂ ਸੁਣਿਆ ਜਾਂਦਾ, ਗੰਦੇ ਗੀਤ, ਮਾੜੀਆਂ ਪਿਕਚਰਾਂ ਨਹੀਂ ਦੇਖਦੀਆਂ ਅੱਖਾਂ। ਜੀਭ ਗੁਰੂ ਦੇ ਗੁਣ ਗਾਉਂਦੀ ਆ, ਨਿੰਦਿਆ ਚੁਗਲੀ ਨਹੀਂ ਕਰਦੀ। ਇਹ ਸਾਡੇ ਗਿਆਨ ਇੰਦਰਿਆਂ ਨੂੰ ਫਿਰ ਸੋਝੀ ਆ ਜਾਂਦੀ ਹੈ ਜਦੋਂ ਗੁਰੂ ਦਾ ਗਿਆਨ ਹੁੰਦਾ। ਮਹਾਰਾਜ ਕਹਿੰਦੇ ਨੇ ਗੁਰ ਪ੍ਰਸਾਦੀ ਸਾਗਰ ਤਰਿਆ, ਜਨਮ ਜਨਮ ਕੇ ਕਿਲਬਿਖ ਸਭ ਹਿਰਿਆ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਸਾਂਭ ਕੇ ਸੰਤ ਜਨ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਸੰਤ ਜਨਾਂ ਦੀ ਗੱਲ ਧਿਆਨ 'ਚ ਰੱਖਿਓ ਜੀ। ਸੰਤ ਸੰਗੀ, ਸੱਚੀ ਸੁੱਚੀ ਕਿਰਤ ਕਮਾਈ ਕਰਨ ਵਾਲੇ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲੇ, ਇਹ ਧਿਆਨ 'ਚ ਰੱਖਿਓ। ਵਾਰ-ਵਾਰ ਮੈਂ ਤਾਂ ਕਹਿਣਾ, ਨਹੀਂ ਤਾਂ ਧਿਆਨ ਫਿਰ ਉਧਰ ਚਲਿਆ ਜਾਂਦਾ ਸਾਡਾ ਭਗਵਿਆਂ ਲਈ, ਚਿੱਟਿਆਂ ਲਈ, ਨੀਲਿਆਂ ਲਈ, ਵੀ ਉਹਨਾਂ ਕੋਲ ਹੀ ਆ। ਨਾ, ਆਪਾਂ ਪਹਿਲਾਂ ਗੱਲ ਕਰੀ ਆ ਵੀ ਦਿਹਾੜੀਦਾਰ ਵੀ ਹੋ ਸਕਦਾ, ਦੁਕਾਨ 'ਤੇ ਬੈਠਾ ਵੀ ਹੋ ਸਕਦਾ, ਖੇਤਾਂ ਵਿੱਚ ਕੰਮ ਕਰਨ ਵਾਲਾ ਵੀ ਹੋ ਸਕਦਾ, ਠੀਕ ਆ ਜੀ, ਕੋਈ ਟਰੱਕ ਡਰਾਈਵਰ ਵੀ ਹੋ ਸਕਦਾ ਸੰਤ ਜਨ, ਜਿਹੜਾ ਬੰਦਗੀ ਨਾਲ ਜੁੜਿਆ, ਪਰਮਾਤਮਾ ਦੇ ਨਾਮ ਨਾਲ ਜੁੜਿਆ, ਉਹਦੀ ਗੱਲ ਆ। ਮਹਾਰਾਜ ਕਹਿੰਦੇ ਨੇ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਸਾਂਭ ਕੇ ਸੰਤ ਜਨ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਜਨਮ ਜਨਮ ਕੇ ਕਿਲਬਿਖ ਸਭ ਹਿਰਿਆ, ਤੇ ਅਨੇਕਾਂ ਜਨਮਾਂ ਦੇ ਪਹਿਲੇ ਕੀਤੇ ਹੋਏ ਸਾਰੇ ਪਾਪ ਦੂਰ ਕਰ ਲੈਂਦੇ ਹਨ। ਐਸੇ ਜਨਮ ਦੇ ਵਿੱਚ ਹੀ ਜੀ ਅਨੇਕਾਂ ਜਨਮ ਭੋਗਦਾ ਇਨਸਾਨ, ਮਨੁੱਖੇ ਜਨਮ ਦੇ ਵਿੱਚ ਹੀ, ਮਨੁੱਖੇ ਜਨਮ ਦੇ ਵਿੱਚ ਰਹਿੰਦਾ ਹੋਇਆ ਹੀ ਸੰਸਾਰ ਅਨੇਕਾਂ ਜੂਨੀਆਂ ਭੋਗਦਾ। ਕਿਵੇਂ? ਜਿਵੇਂ ਕਿ ਪਰਿਵਾਰ ਦੇ ਵਿੱਚ ਇੱਕ ਜਾਂ ਬੀਬੀ ਆ ਚਾਹੇ ਭਾਈ ਆ, ਬੜਾ ਹੰਕਾਰੀ ਆ, ਐਂ ਲੱਗਦਾ ਵੀ ਬਘਿਆੜ ਬਣਿਆ ਬੈਠਾ ਵੀ ਅੱਜ ਨਹੀਂ ਛੱਡਦਾ, ਖਾ ਜੂ ਜਾਂ ਮਾਰ ਦੂ। ਇੰਨਾ ਹੰਕਾਰ ਦਾ, ਕ੍ਰੋਧ ਦਾ ਦੌਰਾ ਪੈ ਜਾਂਦਾ ਇਨਸਾਨ ਨੂੰ, ਭੈਣ ਆ ਚਾਹੇ ਭਾਈ ਆ ਜੀ। ਇਹ ਦੇਖਿਆ ਮੇਰਾ ਪ੍ਰੈਕਟੀਕਲ ਆ। ਉਦੋਂ ਤਾਂ ਇਹ ਬਘਿਆੜ ਬਣਿਆ ਬੈਠਾ, ਠੀਕ ਹੈ, ਉਹਦੀ ਫਿਰ ਕੰਪਲੇਂਟ ਹੋ ਗਈ, ਪੁਲਿਸ ਉਹਨੂੰ ਫੜ ਕੇ ਲੈ ਗਈ ਅਤੇ ਫਿਰ ਉੱਥੇ ਥਾਣੇ ਵਿੱਚ ਬੈਠਾ ਮੁੱਛਾਂ ਜਿਹੀਆਂ ਹੋਰ ਹੀ ਹਿਸਾਬ ਨਾਲ ਹਿਲਾਉਂਦਾ, ਫਿਰ ਉੱਥੇ ਚੂਹਾ ਬਣਿਆ ਬੈਠਾ। ਇਹ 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 ਜੂਨੀਆਂ ਭੋਗ ਰਿਹਾ ਇਨਸਾਨ। ਕਿਤੇ ਬਘਿਆੜ ਦਾ ਰੂਪ ਹੋ ਕੇ ਬਘਿਆੜ ਦੀ ਜੂਨੀ ਭੋਗਦਾ, ਕਿਤੇ ਚੂਹੇ ਦੀ ਜੂਨੀ ਭੋਗਦਾ, ਠੀਕ ਆ ਜੀ, ਗੰਦਗੀ 'ਚ ਮੂੰਹ ਮਾਰਦਾ ਸੂਰ ਦੀ ਜੂਨੀ ਭੋਗਦਾ, ਦਰ ਦਰ 'ਤੇ ਫਿਰਨ ਵਾਲਾ ਕੁੱਤੇ ਦੀ ਜੂਨ ਭੋਗਦਾ। ਮਹਾਰਾਜ ਕਹਿੰਦੇ ਅਨੇਕਾਂ ਜੂਨੀਆਂ ਭੋਗਦਾ ਇਨਸਾਨ ਮਨੁੱਖੇ ਜਨਮ ਵਿੱਚ ਹੀ, ਜ਼ਾਤ ਮਨੁੱਖੇ ਸਰੀਰ ਵਿੱਚ ਰਹਿੰਦਾ ਹੋਇਆ ਹੀ ਅਨੇਕਾਂ ਜੂਨੀਆਂ ਭੋਗੀ ਜਾਂਦਾ ਇਨਸਾਨ। ਇਸ ਤਰ੍ਹਾਂ ਮਹਾਰਾਜ।